Sat Sri Akal Ji. ਬਸ ਜੀ। ਹੈਲੋ ਜੀ, Sat Sri ਅਕਾਲ। ਮੈਂ ਬਲਜੀਤ, Baljit Goldy Daily Vlogs ਤੋਂ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਤੇ ਬਸ ਜੀ, ਅੱਜ ਦਾ ਬਲੌਗ ਸਟਾਰਟ ਕਰਦੇ ਹਾਂ। ਹੋਪ ਤੁਸੀਂ ਸਾਰੇ ਹੀ ਬਹੁਤ ਚੰਗੇ ਹੋਵੋਗੇ ਤੇ ਆਪਣੀ ਫੈਮਿਲੀ 'ਚ ਬਹੁਤ ਖੁਸ਼ ਹੋਵੋਗੇ। ਤੇ ਅੱਜ ਦਾ ਬਲੌਗ ਸਟਾਰਟ ਕਰਦੇ ਹਾਂ ਵਾਹਿਗੁਰੂ ਦੀ ਮਹਿਮਾ ਤੋਂ। ਤੇ ਅੱਜ ਜੋ ਹੈ ਪਰਮਾਤਮਾ ਨੇ ਟਾਈਮ ਦਿੱਤਾ ਤੇ ਸਵੇਰੇ ਹੀ ਇਸ਼ਨਾਨ ਕੀਤਾ ਤੇ ਆ ਗਏ ਆਪਾਂ ਬਾਬਾ ਜੀ ਕੋਲ। ਟਾਈਮ ਥੋੜ੍ਹਾ ਸੀਗਾ, ਬਟ ਜੋ ਹੈ ਅੱਜ ਥੋੜ੍ਹਾ ਜਿਹਾ ਉੱਠਣ 'ਚ ਲੇਟ ਹੋ ਗਏ ਸੀਗੇ ਤੇ ਫਟਾਫਟ ਜੋ ਹੈ ਮੈਂ ਇਸ਼ਨਾਨ ਕੀਤਾ ਤੇ ਮੈਂ ਸੋਚਿਆ ਕਿ ਅੱਜ ਤਾਂ ਜੋ ਹੈ ਜ਼ਰੂਰ ਬਾਬਾ ਜੀ ਕੋਲ ਜਾਣਾ ਹੀ ਹੈ। ਤੇ ਬਸ ਜੀ ਆਪਾਂ ਧੂਪ ਬੱਤੀ ਕੀਤੀ ਤੇ ਉਸ ਤੋਂ ਬਾਅਦ ਜੀ ਆਪਾਂ ਮੱਥਾ ਟੇਕਿਆ ਤੇ ਮੱਥਾ ਟੇਕ ਕੇ ਜੀ ਆਪਾਂ ਜੋ ਹੈ ਅੱਜ ਘਰ ਦੇ ਕੰਮ ਵੀ ਨਿਬੇੜਨੇ ਸੀਗੇ, ਕਿਉਂਕਿ ਬਹੁਤ ਅੱਜ ਧੁੱਪ ਚੜ੍ਹ ਆਈ ਸੀਗੀ। ਤੇ ਸਭ ਨੂੰ ਜੋ ਹੈ ਜੀ ਕਰਕੇ Sat Sri Akal. ਆਪਾਂ ਚੱਲਦੇ ਹਾਂ ਆਪਣੇ ਕੰਮ ਕਾਰਾਂ 'ਤੇ। ਬਸ ਜੀ, ਇਹ ਦੇਖ ਸਕਦੇ ਹੋ ਕਿੰਨੀ ਧੁੱਪ ਚੜ੍ਹ ਆਈ ਹੈ, ਬਟ ਜੋ ਹੈ ਕੰਮ ਬਿਨਾਂ ਵੀ ਨਹੀਂ ਸਰਦਾ। ਰੋਜ਼ ਹਨੇਰੀ ਤੂਫਾਨ ਤਾਂ ਜੋ ਹੈ ਆਮ ਗੱਲ ਹੋ ਚੁੱਕੀ ਹੈ। ਇੱਕ ਦਿਨ ਸੰਭਰਦੇ ਹਾਂ ਤਾਂ ਅਗਲੇ ਦਿਨ ਇਵੇਂ ਲੱਗਦਾ ਹੈ ਜਿਵੇਂ ਹਫ਼ਤੇ ਤੋਂ ਜੋ ਹੈ ਸਫਾਈ ਹੋਈ ਹੀ ਨਹੀਂ। ਬਟ ਰੋਜ਼ ਕਰਦੇ ਹਾਂ ਕੰਮ ਤਾਂ ਸਰੀਰ ਵੀ ਫਿੱਟ ਰਹਿੰਦਾ ਹੈ ਅਤੇ ਥੋੜ੍ਹੀ ਜਿਹੀ ਜੋ ਹੈ ਰੂਟੀਨ ਬਣਿਆ ਰਹਿੰਦਾ ਹੈ ਅਤੇ ਇੱਕ ਆਦਤ ਬਣ ਜਾਂਦੀ ਹੈ ਕਿ ਜਦੋਂ ਤੱਕ ਸਾਰਾ ਕੰਮ ਕੰਪਲੀਟ ਨਹੀਂ ਹੁੰਦਾ ਤਾਂ ਕੁਛ ਵੀ ਚੰਗਾ ਨਹੀਂ ਲੱਗਦਾ। ਅਤੇ ਇਹ ਆਦਤ ਵੀ ਬਹੁਤ ਚੰਗੀ ਹੈ, ਕਿਉਂਕਿ ਜ਼ਿੰਦਗੀ ਵਿੱਚ ਜੋ ਹੈ ਅਸੂਲ ਅਤੇ ਜੋ ਹੈ ਰੂਟੀਨ ਬਹੁਤ ਜ਼ਰੂਰੀ ਨੇ। ਆਪਾਂ ਕੰਮ ਛੱਡ ਕੇ ਵੀ ਪੈ ਸਕਦੇ ਹਾਂ ਕਿ ਕਿਹੜਾ ਕਿਸੇ ਨੇ ਆਉਣਾ ਹੈ ਜਾਂ ਵੇਖਣਾ ਹੈ, ਇੰਨੀ ਗਰਮੀ ਹੈ, ਕਿਹੜਾ ਕੋਈ ਗੈਸਟ ਆਉਂਦਾ ਹੈ, ਆਪਾਂ ਗੰਦ ਪਾ ਕੇ ਬੈਠੇ ਰਹੀਏ ਤਾਂ ਉਵੇਂ ਵੀ ਨਹੀਂ ਸਰਦਾ, ਕਿਉਂਕਿ ਆਪਣੀ ਮਾਨਸਿਕ ਸੰਤੁਸ਼ਟੀ ਲਈ ਤਾਂ ਸਾਨੂੰ ਜੋ ਹੈ ਕੰਮ ਕਰਨਾ ਹੀ ਪੈਂਦਾ ਹੈ।
ਤੇ ਅੱਜ ਸੀਗਾ ਨਾਸ਼ਤੇ ਦੀ ਤਿਆਰੀ ਦਾ ਟਾਈਮ ਤੇ ਬਸ ਜੀ ਅੱਜ ਬਣਾਉਣੇ ਸੀਗੇ ਕੱਦੂਆਂ ਦਾ ਜੋ ਰਾਇਤਾ। ਤੇ ਕੱਦੂਆਂ ਦਾ ਰਾਇਤਾ ਬਹੁਤ ਈਜ਼ੀ ਹੈ, ਭੈਣਾਂ ਜਾਣਦੀਆਂ ਨੇ, ਬਟ ਮੈਂ ਅੱਜ ਰਾਇਤੇ ਵਿੱਚ ਥੋੜ੍ਹਾ ਜਿਹਾ ਟਵਿਸਟ ਦਿੱਤਾ ਤੇ ਬਿਲਕੁਲ ਹੀ ਜੋ ਹੈ ਗਰਮੀਆਂ ਲਈ ਇੱਕ ਸਪੈਸ਼ਲ ਜੋ ਹੈ ਅੱਜ ਰਾਇਤਾ ਤਿਆਰ ਕੀਤਾ ਸੀਗਾ। ਤੇ ਬਸ ਜੀ ਆਪਾਂ ਜੋ ਹੈ ਤਿਆਰੀ ਕਰ ਰਹੇ ਸੀਗੇ। ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਕੱਦੂਆਂ ਨੂੰ ਛਿੱਲ ਕੇ ਤੇ ਇਸ ਨੂੰ ਕੀਤਾ ਕੱਦੂਕਸ। ਤੇ ਕੱਦੂਕਸ ਕਰਨ ਤੋਂ ਬਾਅਦ ਜੀ ਆਪਾਂ ਜੋ ਹੈ ਚੁੱਲ੍ਹੇ 'ਤੇ ਚੜ੍ਹਾਇਆ ਇੱਕ ਗਲਾਸ ਜਾਂ ਡੇਢ ਗਲਾਸ ਪਾਣੀ ਸੀਗਾ। ਜਦੋਂ ਇਹ ਉਬਾਲਾ ਆਉਂਦਾ ਹੈ ਤਾਂ ਇਸ 'ਚ ਆਪਾਂ ਜੋ ਹੈ ਕੱਦੂ ਪਾ ਦੇਣੇ ਨੇ, ਕਿਉਂਕਿ ਆਪਾਂ ਕੱਦੂਆਂ ਨੂੰ ਵੀ ਰਝਾਉਣਾ ਹੈ। ਕੱਦੂ ਕੱਚੇ ਨੇ ਤੇ ਇਹਨਾਂ ਦਾ ਪੱਕਣਾ ਬਹੁਤ ਜ਼ਰੂਰੀ ਹੈ। ਇਸੇ ਦੌਰਾਨ ਮੈਂ ਜੀ ਕੀਤੀ ਲੱਸੀ ਦੀ ਤਿਆਰੀ ਤੇ ਨਾਲ ਹੀ ਜੋ ਹੈ ਦਹੀਂ ਕੱਢਿਆ ਅੱਧਾ ਤੇ ਅੱਧੇ ਦਹੀਂ ਦੀ ਮੈਂ ਜੋ ਹੈ ਲੱਸੀ ਬਣਾਤੀ। ਤੇ ਫਟਾਫਟ ਜੋ ਹੈ ਫਰਿੱਜ ਦੀਆਂ ਬੋਟਲਾਂ ਖਾਲੀ ਜੋ ਹੁੰਦੀਆਂ ਨੇ ਨਾਲ ਦੀ ਨਾਲ ਭਰਨ ਦੀ ਉਹ ਵੀ ਡਿਊਟੀ ਹੁੰਦੀ ਹੈ। ਤੇ ਗਰਮੀ ਵਿੱਚ ਤਾਂ ਠੰਡਾ ਪਾਣੀ ਤੇ ਠੰਡੀ ਲੱਸੀ ਹੀ ਮਿਲਦੀ ਰਹੇ ਤਾਂ ਉਹੀ ਬਹੁਤ ਹੁੰਦੀ ਹੈ। ਤੇ ਬਸ ਜੀ ਇਸੇ ਦੌਰਾਨ ਮੈਂ ਸੋਚਿਆ ਕਿਉਂ ਨਾ ਆਟਾ ਵੀ ਗੁੰਨ ਦਈਏ, ਉੱਧਰ ਜੋ ਹੈ ਕੱਦੂ ਪੱਕ ਰਹੇ ਸੀਗੇ। ਤੇ ਬਸ ਜੀ ਕੱਦੂਆਂ ਦੇ ਪੱਕਦੇ ਪੱਕਦੇ ਹੀ ਆਪਾਂ ਜੋ ਹੈ ਆਟਾ ਵੀ ਜੋ ਹੈ ਗੁੰਨਤਾ। ਤੇ ਰਸੋਈ 'ਚ ਬਹੁਤ ਜ਼ਿਆਦਾ ਅੱਜ ਗਰਮੀ ਸੀਗੀ, ਅੱਜ ਤਾਂ ਇੰਨਾ ਟੈਂਪਰੇਚਰ ਸੀਗਾ ਕਿ ਇਵੇਂ ਲੱਗਦਾ ਸੀ ਕਿ ਜਿਵੇਂ ਪੂਰੀ ਰਸੋਈ ਜੋ ਹੈ ਭੱਠੀ ਹੀ ਬਣੀ ਹੋਈ ਹੈ। ਤੇ ਬਸ ਜੀ ਆਪਾਂ ਜੋ ਹੈ ਆਟਾ ਗੁੰਨਿਆ, ਹਿੰਮਤ ਮਾਰੀ। ਤੇ ਇਸ ਆਟੇ ਵਿੱਚ ਮੈਂ ਕਈ ਜੋ ਹੈ ਆਟੇ ਮਿਕਸ ਕੀਤੇ ਹੋਏ ਨੇ, ਇਸ ਕਰਕੇ ਥੋੜ੍ਹਾ ਜਿਹਾ ਚੀੜਾ ਹੋ ਗਿਆ ਹੈ, ਜਿਸ ਕਰਕੇ ਇਹ ਭਾਂਡੇ ਨਾਲ ਥੋੜ੍ਹਾ ਜਿਹਾ ਜ਼ਿਆਦਾ ਚਿਪਕਦਾ ਹੈ। ਤੇ ਬਸ ਜੀ ਆਪਣੇ ਜੋ ਹੈ ਕੱਦੂ ਇਹ ਹੋ ਗਏ ਸੀਗੇ, ਉਬਲ ਗਏ ਸੀਗੇ ਤੇ ਆਪਾਂ ਜੋ ਹੈ ਛਾਣਨੀ 'ਚ ਇਸ ਨੂੰ ਛਾਣ ਕੇ ਅੱਡ ਭਾਂਡੇ ਵਿੱਚ ਰੱਖਤਾ। ਮੈਂ ਇਸ ਪਾਣੀ ਦਾ ਅੱਗੇ ਤਾਂ ਜੋ ਹੈ ਆਟਾ ਗੁੰਨ ਲੈਂਦੀ।
ਦੇਖੋ ਜੀ, ਅੱਗੇ ਤੁਸੀਂ ਮਿਲੇ ਹੋ ਮੰਮੀ ਨੂੰ ਸ਼ਾਮ ਦੇ ਟਾਈਮ। ਅੱਜ ਜੀ ਆਏ ਹੈ ਬਹੁਤ ਵੱਡਾ ਭਖਦਾ ਮੁੱਦਾ ਹੈ ਅੱਜ VOTING ਦਾ, ਤਾਂ ਮੰਮੀ ਜੀ ਸਵੇਰੇ ਹੀ ਪਧਾਰ ਗਏ ਨੇ। ਕਿਹਨੂੰ ਵੋਟ ਪਾਉਂਗੇ?
ਮੈਂ ਨੀ ਕਿਸੇ ਨੂੰ ਵੀ ਪਾਉਣੀ ਪੂਣੀ।
ਬਸ ਜੀ ਅੱਜ ਮੰਮੀ ਦਾ ਮੂਡ ਸੀਗਾ ਥੋੜ੍ਹਾ ਅਪਸੈਟ। ਤੇ ਬਸ ਇਸ ਤੋਂ ਬਾਅਦ ਜੀ ਆਪਾਂ ਆ ਗਏ ਕਿਚਨ 'ਚ, ਜੋ ਹੈ ਕੱਦੂਆਂ ਨੂੰ ਪਾਇਆ ਸਭ ਤੋਂ ਪਹਿਲਾਂ ਦਹੀਂ 'ਚ ਤੇ ਉਸ 'ਚ ਪਾਏ ਆਪਾਂ ਖੀਰਾ, ਗੰਢੇ ਤੇ ਹਰੀਆਂ ਮਿਰਚਾਂ ਕਟਿੰਗ ਕਰਕੇ ਮਿਕਸ ਕਰਤੇ। ਤੇ ਉਸ ਤੋਂ ਬਾਅਦ ਜੀ ਆਪਾਂ ਪਾਉਣੇ ਨੇ ਸੁੱਕੇ ਮਸਾਲੇ, ਲਾਲ ਮਿਰਚਾਂ ਤੇ ਨੂਣ ਪਾਉਣਾ ਹੈ। ਤੇ ਨੂਣ ਪਾਉਣ ਤੋਂ ਬਾਅਦ ਜੀ ਆਪਾਂ ਜੋ ਹੈ ਅੱਜ ਭੁੰਨਿਆ ਸੀਗਾ ਜੀਰਾ ਤੇ ਸਾਬਤ ਜੀਰਾ ਹੀ ਪਾਇਆ, ਕਿਉਂਕਿ ਜੋ ਹੈ ਮੈਨੂੰ ਲੱਗਦਾ ਹੈ ਕਿ ਜਦੋਂ ਕੁੱਟ ਕੇ ਥੋੜ੍ਹਾ ਜਿਹਾ ਟੇਸਟ ਘੱਟ ਆਉਂਦਾ ਹੈ ਤੇ ਮੈਂ ਸੋਚਿਆ ਕਿਉਂ ਨਾ ਅੱਜ ਜੋ ਹੈ ਸਾਬਤ ਹੀ ਪਾ ਕੇ ਵੇਖੀਏ। ਤੇ ਮੇਰੇ ਕੋਲ ਥੋੜ੍ਹਾ ਟਾਈਮ ਵੀ ਘੱਟ ਸੀਗਾ। ਤੇ ਫਟਾਫਟ ਜੀ ਆਪਾਂ ਜੋ ਰਾਇਤਾ ਤਿਆਰ ਕੀਤਾ, ਬਹੁਤ ਟੇਸਟੀ ਬਣਿਆ ਸੀਗਾ, ਤੁਸੀਂ ਟਰਾਈ ਕਰ ਸਕਦੇ ਹੋ। ਇਕੱਲੇ ਕੱਦੂਆਂ ਦਾ ਇੰਨਾ ਟੇਸਟੀ ਨਹੀਂ ਬਣਦਾ ਜਿੰਨਾ ਕਿ ਗੰਢੇ ਤੇ ਜੋ ਹੈ ਖੀਰਾ ਮਿਕਸ ਕਰਕੇ ਤਿਆਰ ਹੋਇਆ। ਤੇ ਇਸ ਤੋਂ ਬਾਅਦ ਜੀ ਆਪਾਂ ਜੋ ਹੈ ਲਾਈਆਂ ਰੋਟੀਆਂ, ਤੇ ਇਹ ਅੱਜ ਚੁੱਲ੍ਹੇ 'ਤੇ ਹੀ ਲਾਈਆਂ ਕਿਉਂਕਿ ਬਾਹਰ ਥੋੜ੍ਹਾ ਜਿਹਾ ਮੌਸਮ ਠੀਕ ਸੀਗਾ, ਅੰਦਰ ਤਾਂ ਬਾਹਲੀ ਹੀ ਗਰਮੀ ਸੀ। ਤੇ ਨਵੀਂ ਥਾਂ ਤਿਆਰ ਕੀਤੀ ਹੈ ਤਾਂ ਚਾਅ ਹੁੰਦਾ ਹੀ ਹੈ ਕਿ ਨਵੇਂ ਇਲਾਕੇ 'ਚ ਜੋ ਹੈ ਕੰਮ ਕਰਕੇ ਵੇਖੀਏ। ਤੇ ਫਟਾਫਟ ਜੀ ਆਪਾਂ ਜੋ ਹੈ ਰੋਟੀਆਂ ਲਾਈਆਂ ਤੇ ਬਾਲਣ ਜੋ ਹੈ ਇਕੱਠਾ ਹੋਇਆ ਹੋਇਆ ਸੀਗਾ, ਬਸ ਉਸ ਨੂੰ ਯੂਜ਼ ਕੀਤਾ ਤੇ ਫਟਾਫਟ ਜੋ ਹੈ ਨਾਸ਼ਤਾ ਤਿਆਰ ਕੀਤਾ।
ਗਰਮੀ ਬਹੁਤ ਜ਼ਿਆਦਾ ਸੀਗੀ, ਟੈਂਪਰੇਚਰ ਤਾਂ ਜੋ ਹੈ ਮੈਨੂੰ ਲੱਗਦਾ ਹੈ 50 ਹੀ ਹੋਣਾ, ਇੰਨਾ ਬੁਰਾ ਹਾਲ ਸੀਗਾ। ਰੋਟੀ ਖਾਣ ਨੂੰ ਜੀਅ ਨਹੀਂ ਕਰਦਾ, ਬਟ ਜੋ ਹੈ ਖਾਣੀ ਤਾਂ ਪੈਂਦੀ ਹੀ ਹੈ। ਅਤੇ ਬਸ ਜੀ ਅੱਜ ਜੋ ਹੈ ਰੋਟੀਆਂ ਲਾਹ ਕੇ ਉਸ ਤੋਂ ਬਾਅਦ ਜੀ ਆਪਣਾ ਜੋ ਹੈ ਮਸ਼ੀਨ 'ਤੇ ਕੱਪੜੇ ਪਾਏ ਹੋਏ ਸੀਗੇ, ਧੋਤੇ ਗਏ ਸੀਗੇ। ਅਤੇ ਸਭ ਤੋਂ ਪਹਿਲਾਂ ਜੀ ਆਪਾਂ ਮਸ਼ੀਨ 'ਚੋਂ ਕੱਪੜੇ ਧੋਤੇ ਹੋਏ ਕੱਢੇ ਅਤੇ ਉਹਨਾਂ ਨੂੰ ਸੁੱਕਣੇ ਪਾਇਆ ਅਤੇ ਇਹ ਸੈਕਿੰਡ ਰਾਊਂਡ ਦੀ ਤਿਆਰੀ ਹੋ ਰਹੀ ਸੀ। ਸਭ ਤੋਂ ਪਹਿਲਾਂ ਜੀ ਮਸ਼ੀਨ 'ਚੋਂ ਕੱਪੜੇ ਕੱਢਣੇ ਅਤੇ ਪਾਉਣੇ, ਸਭ ਤੋਂ ਵੱਡਾ ਤਾਂ ਇਹੀ ਬਰਡਨ ਹੁੰਦਾ ਹੈ। ਜੇ ਕਿਤੇ ਹੱਥ ਨਾਲ ਧੋਣੇ ਪੈ ਜਾਣ ਤਾਂ ਪਤਾ ਨਹੀਂ ਕੀ ਬਣੂਗਾ। ਅਤੇ ਕਈ ਵਾਰ ਸੋਚਦੀ ਹਾਂ ਕਿ ਹੱਥ ਨਾਲ ਹੀ ਕੱਪੜੇ ਧੋਵਾਂ, ਬਟ ਜੋ ਹੈ ਟਾਈਮ ਹੀ ਨਹੀਂ ਲੱਗਦਾ, ਕੰਮ ਦਾ ਥੋੜ੍ਹਾ ਜਿਹਾ ਪ੍ਰੈਸ਼ਰ ਜ਼ਿਆਦਾ ਹੀ ਹੈ। ਅਤੇ ਇਸ ਤੋਂ ਬਾਅਦ ਜੀ ਬਸ ਇਹੀ ਕੰਮ ਚੱਲ ਰਿਹਾ ਸੀਗਾ। ਅਤੇ ਉਸ ਤੋਂ ਬਾਅਦ ਆਪਾਂ ਸਟਾਰਟ ਕੀਤੀ ਡਸਟਿੰਗ, ਕਿਉਂਕਿ ਸਫਾਈਆਂ ਵੀ ਕਰਨੀ ਸੀਗੀਆਂ। ਮੈਂ ਸੋਚਦੀ ਸੀਗੀ ਕਿ ਸਾਰਾ ਕੰਮ ਨਿਬੇੜ ਕੇ ਹੀ ਮੈਂ ਜੋ ਹੈ ਵੋਟ ਪਾਉਣ ਜਾਵਾਂ। ਅਤੇ ਫਟਾਫਟ ਜੀ ਆਪਾਂ ਜੋ ਹੈ ਡਸਟਿੰਗ ਡੁਸਟਿੰਗ ਕੀਤੀ, ਇੱਧਰ ਉੱਧਰ ਝਾੜ ਚੜ੍ਹਾਈ ਕੀਤੀ ਅਤੇ ਇਵੇਂ ਹੀ ਜੋ ਹੈ ਟਾਈਮ ਚੱਲਦਾ ਹੀ ਰਹਿੰਦਾ ਹੈ। ਕੰਮ ਕਰਦੇ ਹਾਂ ਤਾਂ ਗਰਮੀ ਘੱਟ ਲੱਗਦੀ ਹੈ, ਜੇ ਕੰਮ ਕਰਕੇ ਤਾਂ ਉਸ ਤੋਂ ਬਾਅਦ ਤਾਂ ਇੰਨੀ ਥਕਾਵਟ ਮਹਿਸੂਸ ਹੁੰਦੀ ਹੈ ਕਿ ਜਿਵੇਂ ਜੋ ਹੈ BP ਹੀ ਲੋ ਹੋ ਗਿਆ ਹੈ, ਐਵੇਂ ਲੱਗਦਾ ਹੈ। ਅਤੇ ਬਸ ਜੀ ਪਰ ਕੰਮ ਤਾਂ ਜ਼ਰੂਰੀ ਹੈ, ਇਸ ਬਿਨਾਂ ਸਰਦਾ ਵੀ ਨਹੀਂ ਅਤੇ ਕੀ ਕਰ ਸਕਦੇ ਹਾਂ। ਇਹ ਤਾਂ ਇੱਕ ਹਾਊਸ ਵਾਈਫ ਦੀ ਜੋ ਹੈ ਮਜਬੂਰੀ ਹੀ ਹੈ ਕਿ ਜੇ ਘਰੇ ਰਹਿਣਾ ਹੈ ਤਾਂ ਸਫਾਈ ਦਿਖਦੀ ਰਹਿੰਦੀ ਹੈ ਤਾਂ ਕਰਨੀ ਹੀ ਪੈਂਦੀ ਹੈ। ਹਾਂ, ਜੇ ਕਿਤੇ ਜੋਬ ਕਰਦੇ ਹੋਈਏ, ਆਸੇ-ਪਾਸੇ ਹੋ ਜਾਈਏ ਤਾਂ ਘਰ ਦਾ ਧਿਆਨ ਥੋੜ੍ਹਾ ਜਿਹਾ ਘੱਟ ਰਹਿੰਦਾ ਹੈ ਅਤੇ ਬੰਦਾ ਜੋ ਹੈ ਸਫਾਈ ਨੂੰ ਛੱਡ ਵੀ ਸਕਦਾ ਹੈ। ਬਟ ਜਦੋਂ ਤੁਸੀਂ ਸਾਰਾ ਦਿਨ ਘਰੇ ਰਹਿਣਾ ਹੈ ਤਾਂ ਤੁਹਾਨੂੰ ਜਦੋਂ ਡਸਟ ਦੀਂਹਦੀ ਹੈ ਜਾਂ ਸਫਾਈਆਂ ਦੀਂਹਦੀਆਂ ਨੇ ਤਾਂ ਤੁਹਾਡਾ ਜੀਅ ਨਹੀਂ ਲੱਗਦਾ। ਅਤੇ ਇਸ ਤੋਂ ਬਾਅਦ ਜੀ ਆਪਾਂ ਆਪਣਾ ਸਪੈਸ਼ਲ ਸਪਰੇਅ ਪਾ ਕੇ ਜੋ ਕੀਤਾ ਡਾਈਨਿੰਗ ਟੇਬਲ ਨੂੰ ਸਾਫ਼। ਅਤੇ ਰੋਜ਼ ਜੋ ਹੈ ਇੰਨੀ ਡਸਟ ਇਸ 'ਤੇ ਜਮੀ ਹੁੰਦੀ ਹੈ ਜਿਵੇਂ ਕਦੇ ਝਾੜਿਆ ਹੀ ਨਹੀਂ ਹੁੰਦਾ। ਅਤੇ ਹਨੇਰੀਆਂ ਨੇ ਅੱਡ ਬੁਰਾ ਹਾਲ ਕੀਤਾ ਹੋਇਆ ਹੈ। ਰੋਜ਼ ਡੇਲੀ ਹਨੇਰੀ, ਤੂਫਾਨ ਅਤੇ ਮੀਂਹ ਦਾ ਕੋਈ ਨਾਮੋ ਨਿਸ਼ਾਨ ਨਹੀਂ ਅਤੇ ਗਰਮੀ ਹੋਰ ਵੀ ਵੱਧ ਜਾਂਦੀ ਹੈ। ਬਟ ਇੱਕ ਵਾਰ ਜੋ ਹੈ ਠੰਡੀਆਂ ਹਵਾਵਾਂ ਚੱਲਦੀਆਂ ਨੇ, ਥੋੜ੍ਹੀ ਜਿਹੀ ਰਾਹਤ ਮਿਲਦੀ ਹੈ, ਬਟ ਜੋ ਅਗਲੇ ਦਿਨ ਸਫਾਈਆਂ ਕਰਨੀਆਂ ਪੈਂਦੀਆਂ ਨੇ ਤਾਂ ਬਸ ਉਹੀ ਜੋ ਹੈ ਆਪਣੀ ਬੱਸ ਹੋ ਜਾਂਦੀ ਹੈ। ਅਤੇ ਅੱਜ ਜੋ ਹੈ ਮੇਰਾ ਮੋਪ ਵੀ ਜੋ ਹੈ ਬਿਲਕੁਲ ਟੁੱਟ ਚੁੱਕਿਆ ਹੈ, ਬੇਕਾਰ ਹੋ ਗਿਆ ਹੈ ਅਤੇ ਉਹ ਜੋ ਹੈ ਮਿੱਟੀ ਵੀ ਸਾਫ਼ ਨਹੀਂ ਕਰਦਾ ਸੀ। ਅੱਜ ਮੈਂ ਨਵਾਂ ਜੋ ਹੈ ਜੁਗਾੜ ਲਾਇਆ ਕਿ ਵਾਈਪਰ ਨਾਲ ਪੋਚਾ ਲਾ ਕੇ ਵੇਖਿਆ ਕਿ ਕਿਵੇਂ ਲੱਗਦਾ ਹੈ ਅਤੇ ਬਹੁਤ ਸਕਸੈਸ ਰਿਹਾ। ਅਤੇ ਜੋ ਹੈ ਤੁਸੀਂ ਵੀ ਟਰਾਈ ਕਰ ਸਕਦੇ ਹੋ, ਜੇ ਘਰੇ ਮਿੱਟੀ ਬਹੁਤ ਜ਼ਿਆਦਾ ਹੈ ਤਾਂ ਵਾਈਪਰ 'ਤੇ ਕੱਪੜਾ ਪਾ ਕੇ ਜੋ ਹੈ ਇਹ ਸਰਦੀਆਂ ਵਾਲਾ ਜੋ ਉੱਨੀ ਕੱਪੜਾ ਹੈ।
Sat Shri Akal Ji. ਬਸ ਜੀ ਆਪਾਂ ਹੁਣੇ ਆਏ ਹਾਂ, 2 ਵੱਜ ਗਏ ਨੇ ਤੇ ਮੈਂ ਹੁਣੇ ਵੋਟ ਪਾ ਕੇ ਆਈ ਹਾਂ। ਨਿਸ਼ਾਨ ਵੇਖ ਸਕਦੇ ਹੋ ਤੁਸੀਂ। ਤੁਸੀਂ ਵੋਟ ਪਾਈ ਕਿ ਨਹੀਂ ਪਾਈ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਣਾ। ਹੁਣ ਜੋ ਹੈ ਦੁਪਹਿਰ ਦਾ ਟਾਈਮ ਹੋ ਗਿਆ ਹੈ ਤੇ ਹੁਣ ਬਣਾਉਂਦੇ ਹਾਂ ਜੀ ਲੰਚ। ਲੰਚ 'ਚ ਬਣਾਵਾਂਗੇ ਜੀ ਅੱਜ ਖਿਚੜੀ ਤੇ ਜੋ ਹੈ ਕਾਲੇ ਛੋਲੇ ਸ਼ਾਮ ਨੂੰ ਬਣਾਉਣੇ ਨੇ। ਤੇ ਸਭ ਤੋਂ ਪਹਿਲਾਂ ਜੀ ਆਪਾਂ ਕਾਲੇ ਛੋਲਿਆਂ ਨੂੰ ਭਿਉਂਦੇ ਹਾਂ ਤੇ ਉਸ ਤੋਂ ਬਾਅਦ ਜੀ ਖਿਚੜੀ ਬਣਾਵਾਂਗੇ ਤੇ ਅੱਜ ਦਾ ਲੰਚ ਜੋ ਹੈ ਉਹ ਇਹੀ ਰਹਿਣਾ।
ਚਲੋ ਸਟਾਰਟ ਕਰਦੇ ਹਾਂ, ਟਾਈਮ ਬਰਬਾਦ ਨਹੀਂ ਕਰਦੇ, ਕਿਉਂਕਿ ਜੋ ਹੈ ਲੰਚ ਟਾਈਮ ਵੀ ਬਹੁਤ ਜ਼ਿਆਦਾ ਲੇਟ ਹੋ ਗਿਆ ਹੈ। ਤੇ ਸਵੇਰੇ ਬਣਾਇਆ ਸੀਗਾ ਰਾਇਤਾ ਤੇ ਉਹੀ ਪਿਆ ਹੈ, ਤੇ ਲੰਚ 'ਚ ਜੋ ਹੈ ਅੱਜ ਰਾਇਤੇ ਨਾਲ ਖਿਚੜੀ ਹੀ ਚੱਲੇਗੀ। ਤਾਂ ਚਲੋ ਜੀ, ਸਟਾਰਟ ਕਰਦੇ ਹਾਂ ਨਵਾਂ ਬਲੌਗ। ਤੇ ਜੇ ਬਲੌਗ ਤੇ ਫਸਟ ਟਾਈਮ ਆਏ ਹੋ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਬਸ ਜੀ, ਇਹੀ ਕਹਿਣਾ ਸੀ ਤੁਹਾਡੇ ਨਾਲ। ਤੇ ਚਲੋ ਸਟਾਰਟ ਕਰਦੇ ਹਾਂ ਆਪਣਾ ਡੇਲੀ ਰੂਟੀਨ।
ਵੋਟਾਂ ਪਾਈਏ ਜਾਂ ਨਾ ਪਾਈਏ, ਇੱਕ ਪੰਜਾਬੀ ਹਾਊਸ ਵਾਈਫ ਦੀ ਤਾਂ ਮੈਨੂੰ ਲੱਗਦਾ ਹੈ ਲਾਈਫ ਬਿਲਕੁਲ ਵੀ ਚੇਂਜ ਨਹੀਂ ਹੁੰਦੀ। ਅੱਜ ਤੋਂ ਪਹਿਲਾਂ ਜੋ ਕਈ 40 ਸਾਲ ਤੋਂ ਪਹਿਲਾਂ ਜੋ ਹੈ ਆਪਾਂ ਮਾਵਾਂ ਨੂੰ ਜਿਵੇਂ ਦੇਖਦੇ ਰਹੇ ਸੀਗੇ ਕੰਮ ਕਰਦੇ, ਉਵੇਂ ਹੀ ਆਪਾਂ ਕਰੀ ਜਾਂਦੇ ਹਾਂ। ਕੁਛ ਚੇਂਜਿਸ ਨਹੀਂ ਆਏ, ਬਟ ਟੈਕਨੋਲੋਜੀ ਆਈ ਹੈ, ਬਟ ਜੋ ਇੱਕ ਸਿਚੁਏਸ਼ਨ ਹੈ ਔਰਤ ਦੀ, ਉਹ ਤਾਂ ਮੈਨੂੰ ਲੱਗਦਾ ਹੈ ਬਿਲਕੁਲ ਚੇਂਜ ਨਹੀਂ ਹੋਈ। ਜੇ ਇੱਕ ਔਰਤ ਸੈਲਫ ਡਿਪੈਂਡੈਂਟ ਹੈ ਜਾਂ ਫਿਰ ਆਪਣੇ ਪੈਰਾਂ 'ਤੇ ਆਪ ਖੜ੍ਹੀ ਹੈ, ਤਾਂ ਉਹ ਆਪਣੀ ਜੋ ਹੈ ਲਾਈਫ 'ਚ ਪ੍ਰੋਗਰੈਸ ਕਰ ਸਕਦੀ ਹੈ, ਤਰੱਕੀ ਕਰ ਸਕਦੀ ਹੈ। ਬਟ ਇੱਕ ਨੋਰਮਲ ਹਾਊਸ ਵਾਈਫ ਲਈ ਤਾਂ ਉਹੀ ਰੂਟੀਨ ਹੈ ਜੋ ਅੱਜ ਤੋਂ 100 ਸਾਲ ਪਹਿਲਾਂ ਜਾਂ ਫਿਰ 200 ਸਾਲ ਪਹਿਲਾਂ ਇੱਕ ਔਰਤ ਲਈ ਚੱਲਦਾ ਸੀ। ਅਤੇ ਕੋਈ ਨਾ, ਜੋ ਹੈ ਆਪਣੀ ਲਾਈਫ ਨੂੰ ਚੇਂਜ ਕਰਨਾ ਤਾਂ ਆਪਣੇ ਹੀ ਹੱਥ ਹੈ, ਅਤੇ ਆਪਣੇ ਬੱਚੇ ਜੋ ਹੈ ਉਮੀਦ ਹੈ ਆਪਣੀ ਲਾਈਫ ਨੂੰ ਬੈਸਟ ਬਣਾਉਣਗੇ। ਆਪਣਾ ਟਾਈਮ ਨਿਕਲ ਗਿਆ, ਪਰ ਆਪਾਂ ਕੋਸ਼ਿਸ਼ ਕਰਾਂਗੇ। ਪਰ ਬੱਚਿਆਂ ਤੋਂ ਇਹ ਆਸ ਕਰਦੇ ਹਾਂ ਕਿ ਉਹ ਇੱਕ ਐਸਟੈਬਲਿਸ਼ ਆਪਣੀ ਲਾਈਫ 'ਚ ਰਹਿਣ ਅਤੇ ਜੋ ਹੈ ਆਪਣੇ ਪੈਰਾਂ 'ਤੇ ਖੜ੍ਹੇ ਹੋਣ, ਕਿਉਂਕਿ ਆਪਣੇ ਪੈਰਾਂ 'ਤੇ ਖੜ੍ਹੇ ਹੋਣਾ ਹੀ ਸਭ ਤੋਂ ਵੱਡਾ ਜੋ ਹੈ ਜ਼ਿੰਦਗੀ ਦਾ ਮਕਸਦ ਹੋਣਾ ਚਾਹੀਦਾ ਹੈ। ਬਸ ਜੀ, ਇਸ ਤੋਂ ਬਾਅਦ ਜੋ ਆਪਾਂ ਹੈ ਖਿਚੜੀ ਦਾ ਕੀਤਾ ਇੰਜੋਏ, ਬਹੁਤ ਟੇਸਟੀ ਸੀਗੀ। ਇਹ ਜੋ ਹੈ ਪੰਜਾਬ ਸਰਕਾਰ ਵੱਲੋਂ ਜੋ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, 18 ਸਾਲ ਤੱਕ ਦੀਆਂ ਕੁੜੀਆਂ ਨੂੰ ਰਾਸ਼ਨ ਮਿਲਦਾ ਹੈ, ਇਹ ਉਹ ਪ੍ਰੀ ਮਿਕਸ ਖਿਚੜੀ ਸੀਗੀ ਜੋ ਮੈਂ ਇੰਜੋਏ ਕਰ ਰਹੀ ਸੀਗੀ। ਪਹਿਲਾਂ ਮੈਨੂੰ ਡਾਊਟ ਸੀਗਾ ਕਿਵੇਂ ਹੋਣੀ, ਸਰਕਾਰੀ ਮਾਲ ਤਾਂ ਫਿਰ ਥੋੜ੍ਹਾ ਜਿਹਾ ਡਾਊਟ ਤਾਂ ਹੁੰਦਾ ਹੀ ਹੈ, ਬਟ ਐਤਕੀ ਜੋ ਹੈ ਬਹੁਤ ਵਧੀਆ ਸੀਗਾ। ਟੇਸਟ ਕੀਤਾ, ਬਹੁਤ ਟੇਸਟੀ ਲੱਗੀ ਅਤੇ ਰਾਇਤੇ ਨਾਲ ਇੰਜੋਏ ਕੀਤੀ। ਅਤੇ ਉਸ ਤੋਂ ਬਾਅਦ ਜੀ ਕਿਚਨ ਦੀ ਕੀਤੀ ਸਫਾਈ। ਬਸ ਗਰਮੀਆਂ 'ਚ ਤਾਂ ਕਿਚਨ ਸਾਫ਼ ਕਰ ਲਓ ਅਤੇ ਘਰ ਦੇ ਕੰਮ ਕਰ ਲਓ, ਇਹੀ ਮੁੱਕਦੇ ਹੀ ਨਹੀਂ। ਅਤੇ ਇਸ ਤੋਂ ਬਾਅਦ ਜੀ ਬਸ ਛੋਲਿਆਂ ਨੂੰ ਪਹਿਲਾਂ ਭਿਓਤਾ ਸੀਗਾ ਅਤੇ ਸ਼ਾਮ ਨੂੰ ਜੋ ਹੈ ਕੀਤੀ ਇਸ ਦੇ ਮਸਾਲੇ ਦੀ ਤਿਆਰੀ, ਅਤੇ ਥੋੜ੍ਹਾ ਟਾਈਮ ਜੋ ਹੈ ਆਪਸ 'ਚ ਗੱਲਾਂ ਕੀਤੀਆਂ। ਅਤੇ ਇਹ ਸ਼ਾਮ ਦਾ ਟਾਈਮ ਸੀਗਾ ਅਤੇ ਹਨੇਰੀ ਚੱਲ ਆਈ ਸੀਗੀ ਕਿਤੋਂ, ਬਹੁਤ ਹੀ ਤੇਜ਼ ਤੂਫਾਨ ਹਵਾ, ਅਤੇ ਬਾਹਰ ਇੰਜੋਏ ਕਰਨਾ ਤਾਂ ਬਣਦਾ ਹੈ, ਕਿਉਂਕਿ ਅੰਦਰ ਤਾਂ ਜੋ ਹੈ ਹੁਣ ਮੌਸਮ ਦੇ ਅਨੁਸਾਰ ਜੋ ਹੈ ਘੁਟਨ ਹੀ ਮਹਿਸੂਸ ਹੁੰਦੀ ਹੈ। ਅਤੇ ਬਸ ਜੀ, ਘਰ ਦੀਆਂ ਚਾਰ ਦੀਵਾਰੀਆਂ ਤੋਂ ਆਪਾਂ ਆਏ ਬਾਹਰ ਨਿਕਲ ਕੇ, ਥੋੜ੍ਹੀ ਜਿਹੀ ਤਾਜ਼ੀ ਹਵਾ ਦਾ ਆਨੰਦ ਮਾਣਿਆ ਅਤੇ ਥੋੜ੍ਹੀ ਜਿਹੀ ਵੋਕ ਕੀਤੀ ਅਤੇ ਬਹੁਤ ਜੋ ਹੈ ਰਿਫਰੈਸ਼ ਮਹਿਸੂਸ ਕੀਤਾ, ਅਤੇ ਫਿਰ ਤੋਂ ਵਾਪਿਸ ਆ ਗਏ ਆਪਣੇ ਕਿਚਨ 'ਚ, ਕਿਉਂਕਿ ਛੋਲਿਆਂ ਨੂੰ ਵੀ ਉਬਲਣਾ ਰੱਖਣਾ ਸੀਗਾ। ਬਸ ਇਸ ਤਰ੍ਹਾਂ ਜੀ ਸ਼ਾਮ ਹੋ ਗਈ ਅਤੇ ਬਸ ਅੱਜ ਦਾ ਦਿਨ ਜੋ ਹੈ ਬਤੀਤ ਹੋਇਆ, ਤੁਹਾਡੇ ਨਾਲ ਸ਼ੇਅਰ ਕੀਤਾ। ਜੇ ਵੀਡੀਓ ਕਿਸੇ ਵੀ ਐਂਗਲ ਤੋਂ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਇੱਕ ਸਿੰਪਲ ਹਾਊਸ ਵਾਈਫ ਦੀ ਲਾਈਫ ਤਾਂ ਇਹੀ ਹੁੰਦੀ ਹੈ, ਮੇਰਾ ਮੰਨਣਾ ਹੈ, ਬਟ ਜੇ ਤੁਹਾਡੀ ਕੋਈ ਸਪੈਸ਼ਲ ਹੈ ਤਾਂ ਬਹੁਤ ਤੁਸੀਂ ਜੋ ਹੈ ਸੁਭਾਗਿਆਸ਼ਾਲੀ ਹੋ। ਅਤੇ ਬਸ ਜੀ, ਕਰਦੇ ਹਾਂ ਵੀਡੀਓ the and. ਜੇ ਪਹਿਲੀ ਵਾਰ ਆਏ ਹੋ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ।